ਇਸ ਵੀਡੀਓ ਦੇ ਵਿੱਚ ਅਸੀਂ ਡਾਕਟਰ ਹਰਭਜਨ ਸਿੰਘ ਦੀ ਪੁਸਤਕ ਸਾਹਿਤ ਸ਼ਾਸਤਰ ਵਿੱਚ ਸੰਕਲਿਤ ਨਿਬੰਧ ਸਾਹਿਤ ਅਤੇ ਸਮਾਜ ਨੂੰ ਸਮਝਣ ਦਾ ਯਤਨ ਕਰਾਂਗੇ। ਡਾਕਟਰ ਹਰਭਜਨ ਸਿੰਘ ਇੱਕ ਉੱਘੇ ਸਾਹਿਤਕ ਚਿੰਤਕ ਵਜੋਂ ਜਾਣੇ ਜਾਂਦੇ ਹਨ। ਉਹਨਾਂ ਨੇ ਵਿਸ਼ਵ ਪੱਧਰ ਤੇ ਚੱਲ ਰਹੇ ਗਿਆਨ ਅਤੇ ਸਾਹਿਤਕ ਸੰਕਲਪਾਂ ਦੀ ਰੌਸ਼ਨੀ ਵਿੱਚ ਪੰਜਾਬੀ ਚਿੰਤਨ ਤੇ ਸਮੀਖਿਆ ਦਾ ਵਿਸ਼ਲੇਸ਼ਣ ਕੀਤਾ। ਪੰਜਾਬੀ ਸਮੀਖਿਆ ਲਈ ਵਿਸ਼ੇਸ਼ ਸਮੀਖਿਅਕ ਭਾਸ਼ਾ ਤੇ ਮੁਹਾਵਰੇ ਨੂੰ ਸਿਰਜਣ ਲਈ ਯੋਗਦਾਨ ਦਿੱਤਾ। ਡਾਕਟਰ ਗੁਰਚਰਨ ਸਿੰਘ ਪ੍ਰਮੁੱਖ ਆਲੋਚਕ ਨਵੀਨ ਪੰਜਾਬੀ ਆਲੋਚਨਾ ਦੀਆਂ ਪ੍ਰਵਿਰਤੀਆਂ ਸਿਰਲੇਖ ਅਧੀਨ ਆਖਦੇ ਹਨ ਕਿ ਸਾਹਿਤ ਸ਼ਾਸਤਰ ਅਨੁਸਾਰ ਸਾਹਿਤ ਨੂੰ ਪੜ੍ਹਨ ਪੜ੍ਹਾਉਣ ਦੀ ਪਿਰਤ ਦਾ ਆਰੰਭ ਡਾਕਟਰ ਹਰਭਜਨ ਸਿੰਘ ਤੋਂ ਹੁੰਦਾ ਹੈ। ਡਾਕਟਰ ਜੀਤ ਸਿੰਘ ਸੀਤਲ ਡਾਕਟਰ ਹਰਭਜਨ ਸਿੰਘ ਨਾਲ ਨਵੀਨ ਆਲੋਚਕਾਂ ਨੂੰ ਆਪਣੇ ਸਿਖਰ ਤੇ ਪੂਰੇ ਜੋਬਨ ਤੇ ਪੁੱਜਦੇ ਕਹਿ ਕੇ ਪ੍ਰਸ਼ੰਸਾ ਕਰਦੇ ਹਨ। ਪੰਜਾਬੀ ਆਲੋਚਨਾ ਨੂੰ ਆਧਾਰ ਬਣਾ ਕੇ ਡਾਕਟਰ ਹਰਭਜਨ ਸਿੰਘ ਨੇ ਪੰਜਾਬੀ ਸਾਹਿਤ ਨੂੰ ਕਈ ਆਲੋਚਨਾਤਮਕ ਪੁਸਤਕਾਂ ਦਿੱਤੀਆਂ, ਜਿਨ੍ਹਾਂ ਵਿੱਚੋਂ ਸਾਹਿਤ ਤੇ ਸ਼ਾਸਤਰ, ਅਧਿਐਨ ਤੇ ਅਧਿਆਪਨ, ਮੁੱਲ ਤੇ ਮੁਲਾਂਕਣ, ਰਚਨਾ ਸੰਰਚਨਾ, ਰੂਪਕੀ, ਸਾਹਿਤ ਤੇ ਸਿਧਾਂਤ, ਸਿਸਟਮੀ, ਪਾਰਗਾਮੀ ਆਦਿ ਪ੍ਰਮੁੱਖ ਹਨ। ਇਹਨਾਂ ਪੁਸਤਕਾਂ ਦੇ ਸਿਰਲੇਖ ਹੀ ਸਪਸ਼ਟ ਕਰਦੇ ਹਨ ਕਿ ਇਹ ਨਵੀਨ ਆਲੋਚਨਾ ਦਾ ਜਿਹੜਾ ਸੰਸਾਰ ਹੈ, ਉਹ ਡਾਕਟਰ ਹਰਭਜਨ ਸਿੰਘ ਨੇ ਸਿਰਜਿਆ। ਇਹਨਾਂ ਰਚਨਾਵਾਂ ਵਿੱਚ ਡਾਕਟਰ ਹਰਭਜਨ ਸਿੰਘ ਨੇ ਪੰਜਾਬੀ ਆਲੋਚਨਾ ਨੂੰ ਰੂਪਵਾਦ, ਅਮਰੀਕੀ ਆਲੋਚਨਾ, ਸੰਰਚਨਾਵਾਦ ਤੇ ਭਾਸ਼ਾ ਵਿਗਿਆਨ ਵਿੱਚ ਵਰਤੀ ਜਾਂਦੀ ਸ਼ਬਦਾਵਲੀ ਨੂੰ ਆਲੋਚਨਾ ਦੀ ਸ਼ਬਦਾਵਲੀ ਬਣਾਇਆ। ਮੋਟਿਫ, ਥੀਮ, ਇਕਾਲਕੀ, ਕਾਲਕ੍ਰਮਕ, ਪੈਰਾਡਾਈਮ, ਚਿੰਨ੍ਹ, ਚਿਹਨਕ, ਚਿੰਨ੍ਹਤ ਆਦਿ ਸ਼ਬਦ ਸਿਰਜਣ ਵਿੱਚ ਲੇਖਕ ਦੀ ਦੇਣ ਦਾ ਮਹੱਤਵ ਸਪਸ਼ਟ ਹੈ। ਹੁਣ ਅਸੀਂ ਇਹਨਾਂ ਨੂੰ ਜਿਹੜਾ ਸਨਮਾਨ ਮਿਲੇ ਨੇ, ਉਹਨਾਂ ਦੀ ਗੱਲ ਕਰਦੇ ਹਾਂ, ਕਿਉਂਕਿ ਲੇਖ ਪੜ੍ਹਨ ਤੋਂ ਪਹਿਲੇ ਪਹਿਲੇ ਲੇਖਕ ਬਾਰੇ ਜਿਹੜੀ ਜਾਣਕਾਰੀ ਹੈ, ਉਹ ਜ਼ਰੂਰ ਹੋਣੀ ਚਾਹੀਦੀ ਹੈ। ਡਾਕਟਰ ਹਰਭਜਨ ਸਿੰਘ ਨੂੰ ਉੱਨੀ ਸੌ ਸੱਤਰ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਭਾਰਤ ਸਾਹਿਤ ਅਕਾਦਮੀ ਭਾਰਤ ਵੱਲੋਂ ਨਾ ਧੁੱਪੇ ਨਾ ਛਾਵੇਂ ਪੁਸਤਕ ਲਈ ਇਹ ਸਾਹਿਤਕਾਰ ਸੀ। ਉੱਨੀ ਸੌ ਸਤਾਸੀ ਵਿੱਚ ਕਬੀਰ ਸਨਮਾਨ, ਉੱਨੀ ਸੌ ਚੁਰਾਨਵੇਂ ਵਿੱਚ ਸਰਸਵਤੀ ਸਨਮਾਨ, ਉੱਨੀ ਸੌ ਚੁਰਾਨਵੇਂ ਵਿੱਚ ਸਾਹਿਤ ਅਕਾਦਮੀ ਫੈਲੋਸ਼ਿਪ ਨਵੀਂ ਦਿੱਲੀ ਤੋਂ ਅਤੇ ਸੋਵੀਅਤ ਲੈਂਡ ਨਹਿਰੂ ਅਵਾਰਡ ਵੀ ਪ੍ਰਾਪਤ ਹੋਇਆ।
ਪੁਸਤਕ ਸਾਹਿਤ ਸ਼ਾਸਤਰ ਵਿੱਚ ਡਾਕਟਰ ਹਰਭਜਨ ਸਿੰਘ ਨੇ ਸਾਹਿਤ ਵਿਵੇਕ, ਸਾਹਿਤ ਦੀ ਹੋਂਦ ਵਿਧੀ, ਸਾਹਿਤ ਦਾ ਨਿਖੇੜਾ, ਸਾਹਿਤ ਸੰਚਾਰ, ਸਾਹਿਤ ਮੁੱਲ, ਸਾਹਿਤ ਅਤੇ ਸਮਾਲੋਚਨਾ, ਸਾਹਿਤ ਸ਼ਾਸਤਰ, ਸ਼ੈਲੀ ਅਤੇ ਸ਼ੈਲੀ ਵਿਗਿਆਨ, ਸਾਹਿਤ ਇਤਿਹਾਸ, ਪ੍ਰਕਿਰਤੀ ਤੇ ਪ੍ਰਯੋਜਨ ਅਤੇ ਨਾਵਲ ਸੰਬੰਧੀ ਚਿੰਤਨ ਭਰਪੂਰ ਲੇਖ ਸ਼ਾਮਲ ਕੀਤੇ ਹਨ। ਸਾਡੇ ਸਿਲੇਬਸ ਦੇ ਵਿੱਚ ਜਿਹੜਾ ਆਖਰੀ ਨਿਬੰਧ ਹੈ ਸਾਹਿਤ ਤੇ ਸਮਾਜ, ਉਹ ਇਸ ਪੁਸਤਕ ਦਾ ਅੰਤਲਾ ਲੇਖ ਹੈ। ਸਾਹਿਤ ਦੀ ਜੁਗਤ ਤੇ ਸਿਧਾਂਤ ਸੰਬੰਧੀ ਜਿਹੜਾ ਜਾਣਨ ਲਈ ਇਹਨਾਂ ਨਿਬੰਧਾਂ ਦਾ ਅਧਿਐਨ ਸਹਾਈ ਹੁੰਦਾ ਹੈ। ਵਿਦਿਆਰਥੀ ਆਦੀ ਨਹੀਂ ਹੁੰਦੇ, ਆਲੋਚਨਾਤਮਕ ਸ਼ਬਦਾਵਲੀ ਤੋਂ ਅਭਿੱਜ ਹੁੰਦੇ ਨੇ ਅਤੇ ਕਿਉਂਕਿ ਉਹਨਾਂ ਨੂੰ ਸਧਾਰਨ ਸਾਹਿਤ ਪੜ੍ਹਨ ਦੀ, ਸਿਰਜਣਾ ਪੜ੍ਹਨ ਦੀ ਆਦਤ ਹੁੰਦੀ ਹੈ ਅਤੇ ਇਹ ਆਲੋਚਨਾਤਮਕ ਸ਼ਬਦਾਵਲੀ ਪੜ੍ਹਨ ਦੇ ਲਈ ਲੇਖ ਦੀ ਦੋ ਤਿੰਨ ਵਾਰ ਦੀ ਪੜ੍ਹਤ ਦੇ ਨਾਲ ਹੀ ਜਿਹੜੀ ਹੈ ਸਮਝ ਆ ਜਾਂਦੀ ਹੈ। ਇਸ ਲਈ ਅਸੀਂ ਯਤਨ ਕਰਾਂਗੇ ਕਿ ਸਰਲ ਸ਼ੈਲੀ ਦੇ ਵਿੱਚ ਇਸ ਲੇਖ ਦੇ ਜਿਹੜਾ ਸਾਰ ਤੱਤ ਹੈ ਉਸ ਨੂੰ ਸਮਝ ਸਕੀਏ। ਸਾਹਿਤ ਦੀ ਪੂਰਨ ਸਮਝ ਲਈ ਅਤੇ ਕਸਵੱਟੀ ਦੀ ਠੀਕ ਵਰਤੋਂ ਲਈ ਇਹ ਨਿਬੰਧ ਸੇਧ ਦਿੰਦੇ ਹਨ। ਸਾਹਿਤ ਵਿਵੇਕ ਸਿਰਜਣ ਲਈ ਆਲੋਚਨਾ ਦੇ ਸਿਧਾਂਤ ਅਤੇ ਜੁਗਤਾਂ ਦਾ ਨਿਰਮਾਣ ਸਾਹਿਤ ਸ਼ਾਸਤਰੀਆਂ ਵੱਲੋਂ ਕੀਤਾ ਜਾਂਦਾ ਹੈ। ਸਾਹਿਤ ਅਤੇ ਸਮਾਜ, ਇਸ ਨਿਬੰਧ ਵਿੱਚ ਡਾਕਟਰ ਹਰਭਜਨ ਸਿੰਘ ਸਾਹਿਤ ਅਤੇ ਸਮਾਜ ਦੀ ਸਾਹਿਤ ਸ਼ਾਸਤਰੀ ਸਾਰਥਕਤਾ ਉੱਪਰ ਵਿਚਾਰ ਕਰਦੇ ਹਨ। ਇਸੇ ਵਿਚਾਰ ਦੀ ਭੂਮਿਕਾ ਸਿਰਜਦੇ ਹੋਏ ਉਹ ਆਖਦੇ ਹਨ ਕਿ ਕਿਸੇ ਵੀ ਬੋਲੀ ਜਾਂ ਸਾਹਿਤ ਦੀ ਵਾਸਤਵਿਕ ਇਤਿਹਾਸਿਕ ਸਥਿਤੀ ਨੂੰ ਅਣਗੌਲਿਆ ਨਹੀਂ ਕਰ ਸਕਦੇ। ਕੇਵਲ ਸਾਹਿਤ ਦੀ ਖੁਦ ਮੁਖਤਿਆਰ ਹਸਤੀ ਦੇ ਆਧਾਰ 'ਤੇ ਅਧਿਐਨ ਨੂੰ ਸੰਪੂਰਨ ਨਹੀਂ ਆਖਿਆ ਜਾ ਸਕਦਾ। ਸਾਹਿਤ ਸਮਾਜ ਦਾ ਪ੍ਰਤੀਬਿੰਬ ਹੈ ਜਾਂ ਨਹੀਂ? ਕੀ ਸਾਹਿਤ ਅਤੇ ਸਮਾਜ ਦਾ ਰਿਸ਼ਤਾ ਸੰਵਾਦੀ ਜਾਂ ਵਿਰੋਧ ਵਿਕਾਸੀ ਹੈ? ਇਹਨਾਂ ਪ੍ਰਸ਼ਨਾਂ ਦੀ ਚਰਚਾ ਨਾਲ ਨਿਬੰਧ ਦਾ ਆਰੰਭ ਹੁੰਦਾ ਹੈ। ਸਾਹਿਤ ਇੱਕ ਸਮਾਜਿਕ ਸੰਸਥਾ ਹੈ, ਕਿਵੇਂ? ਡਾਕਟਰ ਹਰਭਜਨ ਸਿੰਘ ਅਨੁਸਾਰ ਸਾਹਿਤ ਇੱਕ ਸਮਾਜਿਕ ਸੰਸਥਾ ਹੈ ਕਿਉਂਕਿ ਇਸ ਦਾ ਮਾਧਿਅਮ ਬੋਲੀ ਹੈ ਅਤੇ ਬੋਲੀ ਸਮਾਜ ਦੀ ਸਿਰਜੀ ਹੋਈ ਹੈ। ਪੱਥਰ, ਰੰਗ, ਆਵਾਜ਼ ਆਦਿ ਵੀ ਕਲਾ ਦੇ ਮਾਧਿਅਮ ਹਨ, ਪਰ ਇਹ ਪ੍ਰਕਿਰਤਕ ਹਨ। ਬੋਲੀ ਸਮਾਜ ਦੀ ਸਿਰਜਣਾ ਹੈ। ਕਵਿਤਾ ਵਿੱਚ ਵਰਤੇ ਜਾਂਦੇ ਪ੍ਰਤੀਕ ਵੀ ਸਮਾਜ ਦੀ ਉਪਜ ਹਨ। ਛੰਦ, ਅਲੰਕਾਰ, ਮੁਹਾਵਰਾ ਆਦਿ ਕਾਵਿ ਜੁਗਤਾਂ ਦਾ ਜਨਮ ਵੀ ਸਮਾਜ 'ਚੋਂ ਹੀ ਹੁੰਦਾ ਹੈ। ਕੀ ਸਾਹਿਤ ਸਮਾਜ ਦਾ ਪ੍ਰਤੀਬਿੰਬ ਹੈ ਜਾਂ ਜੀਵਨ ਦਾ ਪ੍ਰਗਟਾਵਾ?
ਇਸ ਵਿਚਾਰ ਦੀ ਚਰਚਾ ਵਿੱਚ ਡਾਕਟਰ ਹਰਭਜਨ ਸਿੰਘ ਆਖਦੇ ਹਨ ਕਿ ਜੀਵਨ ਵਿੱਚ ਪ੍ਰਕਿਰਤੀ ਦੇ ਜੜ ਪਦਾਰਥ ਵੀ ਸ਼ਾਮਲ ਹਨ ਤੇ ਵਿਅਕਤੀ ਦੇ ਅੰਦਰਲੇ ਵਿਚਾਰ ਵੀ, ਪਰ ਇਹ ਸਭ ਵੀ ਤਾਂ ਸਮਾਜ 'ਚੋਂ ਹੀ ਉਪਜਦੇ ਹਨ। ਕਵੀ ਸਮਾਜਿਕ ਪ੍ਰਾਣੀ ਹੈ ਤੇ ਉਸ ਦੀ ਸਾਹਿਤਕ ਕਿਰਤ ਵੀ ਸਮਾਜ ਲਈ ਹੈ। ਸਮਾਜ ਹੀ ਰਚਨਾ ਜਾਂ ਕਵਿਤਾ ਦਾ ਪਾਠਕ ਹੈ, ਪ੍ਰਸ਼ੰਸਕ ਹੈ। ਸਮਾਜ ਦੇ ਕਿਸੇ ਵੀ ਸੰਕਟ ਵਿੱਚ ਕਵੀ ਕੋਲੋਂ ਸੰਕਟ ਦੇ ਵਿਸ਼ੇ ਸੰਬੰਧੀ ਰਚਨਾ, ਕਵਿਤਾ ਦੀ ਆਸ ਕੀਤੀ ਜਾਂਦੀ ਹੈ। ਇਸੇ 'ਚੋਂ ਕਵਿਤਾ ਦਾ ਸਮੂਹ ਭਾਵੀ ਚਰਿੱਤਰ ਉਜਾਗਰ ਹੁੰਦਾ ਹੈ। ਕਵਿਤਾ ਦਾ ਮੁੱਖ ਪ੍ਰੇਰਨਾ ਸਰੋਤ ਜਨ ਸਮੂਹ ਦਾ ਭਾਵ। ਹੁਣ ਕਵੀ ਲੇਖਕ ਹੈ ਜਿਹੜਾ, ਉਹ ਇਸ ਲੇਖ ਵਿੱਚ ਜ਼ਿਆਦਾ ਕਵਿਤਾ ਸ਼ਬਦ ਵਰਤਦਾ ਰਚਨਾ ਲਈ ਤੇ ਸਿਰਜਣਾ ਲਈ ਵੀ। ਮਨੁੱਖੀ ਸਮਾਜ ਦੇ ਕਰਮਕਾਂਡ ਹੋਣ ਜਾਂ ਜਾਦੂ, ਸਾਂਝੇ ਕੰਮ ਹੋਣ ਜਾਂ ਸਾਂਝੀਆਂ ਖੇਡਾਂ, ਇਹਨਾਂ ਸੰਬੰਧੀ ਸਾਹਿਤ ਦੀ ਉਪਜ ਉਪਜ ਦਾ ਸਰੋਤ ਸਮਾਜ ਹੀ ਹੈ। ਦੁੱਖ ਸੁੱਖ ਤੇ ਬਾਲ ਖੇਡਾਂ ਆਦਿ ਨਾਲ ਸੰਬੰਧਿਤ ਗੀਤ, ਅਲਾਉਨੀਆਂ, ਧਾਰਮਿਕ ਗੀਤ ਤੇ ਆਰਤੀਆਂ ਸਭ ਵਿੱਚ ਜਨ ਸਮੂਹ ਦੇ ਭਾਵ ਹੀ ਮੁੱਖ ਹੁੰਦੇ ਹਨ। ਇਸ ਤਰ੍ਹਾਂ ਸਾਹਿਤ ਅਤੇ ਸਮਾਜ ਦਾ ਵਿਆਪਕ ਸੰਬੰਧ ਇੱਕ ਬੁਨਿਆਦੀ ਹਕੀਕਤ ਹੈ। ਅਗਲਾ ਨੁਕਤਾ, ਸਾਹਿਤ, ਸਮਾਜ ਅਤੇ ਸਮੀਖਿਆ ਦੇ ਸੰਬੰਧ ਵਿੱਚ ਸਾਹਿਤ ਦਾ ਨਿੱਜੀ ਚਰਿੱਤਰ। ਡਾਕਟਰ ਹਰਭਜਨ ਸਿੰਘ ਦਾ ਵਿਚਾਰ ਹੈ ਕਿ ਸਾਹਿਤ ਸਮਾਜ ਵਿੱਚੋਂ ਉਪਜ ਕੇ ਵੀ ਉਸ ਤੋਂ ਪਾਰ ਜਾਣ ਦੀ ਸਮਰੱਥਾ ਰੱਖਦਾ ਹੈ। ਸਾਹਿਤ ਅਤੇ ਸਮਾਜ ਦੇ ਰਿਸ਼ਤੇ ਦੀ ਸੀਮਤ ਮਨੋਰਥ ਲਈ ਵਰਤਣ ਦੀ ਲੋੜ ਨਾਲ ਸਾਹਿਤ ਦਾ ਨਿੱਜੀ ਚਰਿੱਤਰ ਅਣਗੌਲਿਆ ਰਹਿ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਮੁੱਲਵਾਦੀ, ਨਿਰਣੇਵਾਦੀ ਤੇ ਆਦੇਸ਼ਮੂਲਕ ਸਮੀਖਿਆ ਲਈ ਹੀ ਸਾਹਮਣੇ ਆਉਂਦੀ ਹੈ। ਅਜਿਹੀ ਸਮੀਖਿਆ ਸਾਹਿਤ ਅਤੇ ਸਮਾਜ ਦੇ ਸੰਬੰਧਾਂ ਦਾ ਵਾਸਤਵਿਕ ਸੱਚ ਨਿਤਾਰਨ ਦੀ ਥਾਵੇਂ ਸਮਕਾਲੀ ਲੋੜ 'ਤੇ ਆਧਾਰਿਤ ਆਦਰਸ਼ ਦੀ ਪੇਸ਼ਕਾਰੀ ਕਰਨ ਦੇ ਹੀ ਯੋਗ ਹੁੰਦੀ ਹੈ। ਅਗਲਾ ਨੁਕਤਾ ਜਿਹੜਾ ਵਿਚਾਰਿਆ ਡਾਕਟਰ ਹਰਭਜਨ ਸਿੰਘ ਨੇ, ਉਹ ਹੈ ਕਿ ਸਾਹਿਤ ਤੇ ਸਮਾਜ, ਇਹ ਸਾਹਿਤ ਸਮਾਜ ਦਾ ਪ੍ਰਤੀਬਿੰਬ ਹੈ ਜਾਂ ਨਹੀਂ, ਇਸ ਸੰਬੰਧੀ ਦ੍ਰਿਸ਼ ਤੇ ਦ੍ਰਿਸ਼ਟੀ ਕੀ ਹੈ। ਡਾਕਟਰ ਹਰਭਜਨ ਸਿੰਘ ਦੇ ਵਿਚਾਰ ਅਨੁਸਾਰ ਸਾਹਿਤ ਨੂੰ ਜੀਵਨ ਦਾ ਪ੍ਰਤੀਬਿੰਬ ਸਮਝਣਾ ਸਾਹਿਤ ਦੇ ਜੀਵਨ ਚਰਿੱਤਰ ਤੋਂ ਇਨਕਾਰ ਕਰਨਾ ਹੈ। ਸਿਰਜਣਾ ਦੇ ਕਾਰਜ ਨੂੰ ਨਿਰਜਿੰਦ ਦਰਪਣ ਦੇ ਕਾਰਜ ਨਾਲ ਮੇਲਿਆ ਨਹੀਂ ਜਾ ਸਕਦਾ। ਲੇਖਕ ਜਿੱਥੇ ਸਮਾਜ ਦ੍ਰਿਸ਼ ਦੀ ਸਿਰਜਣਾ ਕਰਦਾ ਹੈ, ਉੱਥੇ ਉਸ ਦੀ ਆਪਣੀ ਸਮਾਜਿਕ ਦ੍ਰਿਸ਼ਟੀ ਵੀ ਹੁੰਦੀ ਹੈ। ਲੇਖਕ ਨੇ ਨਾਵਲਕਾਰ ਨਾਨਕ ਸਿੰਘ ਦੀ ਉਦਾਹਰਨ ਨਾਲ ਸਪਸ਼ਟ ਕਰਨ ਦਾ ਯਤਨ ਕੀਤਾ ਹੈ ਕਿ ਨਾਵਲਕਾਰ ਬਹੁਤ ਵਾਰੀ ਸੰਪੂਰਨ ਸਮਾਜ ਦੀ ਥਾਵੇਂ ਕੇਵਲ ਇੱਕ ਵਰਗ ਦਾ ਚਿੱਤਰ ਪੇਸ਼ ਕਰਦਾ ਹੈ ਤੇ ਉਸ ਨੂੰ ਸੰਪੂਰਨ ਸਮਾਜ ਦੇ ਸੰਦਰਭ ਵਿੱਚ ਨਹੀਂ, ਸਗੋਂ ਆਪਣੇ ਆਪ ਵਿੱਚ ਸੁਤੰਤਰ ਰੂਪ ਵਿੱਚ ਪੇਸ਼ ਕਰਦਾ ਹੈ। ਸਿਧਾਂਤਕਾਰ ਤੇ ਸਿਰਜਣਹਾਰ ਵਿੱਚ ਸੁਭਾਅ ਤੇ ਦ੍ਰਿਸ਼ਟੀ ਦਾ ਅੰਤਰ ਹੁੰਦਾ ਹੈ। ਜ਼ਰੂਰੀ ਨਹੀਂ ਕਿ ਸਿਰਜਣਹਾਰ ਨਵੀਂ ਘਾੜਤ ਘੜਦਿਆਂ ਸਥਾਪਿਤ ਯਥਾਰਥ ਦਾ ਪ੍ਰਤੀਨਿਧ ਵੀ ਹੋਵੇ। ਉਸ ਦੀ ਰਚਨਾ ਸਿਰਜਿਤ ਸੱਚ ਹੈ, ਪਰ ਸਥਾਪਿਤ ਸੱਚ ਦਾ ਪ੍ਰਤੀਨਿਧ ਨਹੀਂ। ਲੇਖਕ ਦੇ ਸ਼ਬਦ ਵਰਣਨਯੋਗ ਹਨ। ਸਾਹਿਤਕਾਰ ਦੀ ਸਿਰਜਣਾਤਮਕ ਦ੍ਰਿਸ਼ਟੀ ਲਾਜ਼ਮੀ ਤੌਰ 'ਤੇ ਕਿਸੇ ਵੀ ਸਮਾਜਿਕ ਦ੍ਰਿਸ਼ਟੀ ਦੀ ਵੈਰੀ ਨਹੀਂ, ਪਰ ਉਹ ਨਿਸ਼ਚੇ ਹੀ ਪਿਛਲੱਗ ਵੀ ਨਹੀਂ। ਸਾਹਿਤ ਦੀ ਸਮਾਜਿਕਤਾ ਦੇ ਤਿੰਨ ਪੱਖ 'ਤੇ ਚਰਚਾ ਕਰਦਿਆਂ ਡਾਕਟਰ ਹਰਭਜਨ ਸਿੰਘ ਨੇ ਇਸ ਦੇ ਹੇਠ ਲਿਖੇ ਨੁਕਤਿਆਂ 'ਤੇ ਵਿਚਾਰ ਚਰਚਾ ਕੀਤੀ ਹੈ। ਊੜਾ, ਸਾਹਿਤਕਾਰ ਦੀ ਵਰਗ ਸਥਿਤੀ। ਐੜਾ, ਰਚਨਾ ਦਾ ਸਮਾਜਿਕ ਵਸਤੂ। ਈੜੀ, ਰਚਨਾ ਦਾ ਸਮਾਜਿਕ ਪ੍ਰਭਾਵ। ਇਹ ਜਿਹੜੇ ਨੰਬਰ ਨੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਫਿਰ ਛੇਵੇਂ ਦੇ ਅੱਗੋਂ ਊੜਾ, ਐੜਾ, ਈੜੀ, ਇਹ ਯਾਦ ਕਰਨ ਦੀ ਜਿਹੜੀ ਸੌਖ ਰਵੇ ਉਸ ਪੱਖ ਤੋਂ ਇਹ ਕੀਤੇ ਨੰਬਰ ਦਿੱਤੇ ਹਨ। ਸਾਹਿਤਕਾਰ ਦੀ ਵਰਗ ਸਥਿਤੀ। ਸਾਹਿਤਕਾਰ ਦੀ ਵਰਗ ਸਥਿਤੀ 'ਤੇ ਚਰਚਾ ਕਰਦਿਆਂ ਡਾਕਟਰ ਹਰਭਜਨ ਸਿੰਘ ਸਪਸ਼ਟ ਕਰਦੇ ਹਨ ਕਿ ਪੰਜਾਬ ਦਾ ਬਹੁਤਾ ਸਾਹਿਤ ਮੱਧ ਵਰਗ ਨੇ ਰਚਿਆ ਹੈ। ਕਿਰਤੀ ਵਰਗ ਦੇ ਲੋਕ ਕਵੀ ਜੇ ਉੱਭਰੇ ਵੀ ਹਨ, ਪਰ ਉਹਨਾਂ ਦੇ ਪ੍ਰਭਾਵ ਸੀਮਤ ਖੇਤਰ ਤੇ ਸੀਮਤ ਸਮੇਂ ਲਈ ਰਿਹਾ ਹੈ। ਇਹਨਾਂ ਦਾ ਰਚਨਾ ਸੰਸਾਰ ਭਰੋਸੇਯੋਗ ਅੰਤਰਦ੍ਰਿਸ਼ਟੀ ਦੇ ਨਿਰਮਾਣ ਦੇ ਯੋਗ ਨਹੀਂ ਬਣ ਸਕਿਆ। ਕਿਰਸਾਨੀ ਵਰਗ ਨੇ ਵੀ ਸਾਹਿਤਕਾਰ ਪੈਦਾ ਕੀਤੇ, ਪਰ ਸਾਹਿਤਕਾਰ ਕਿਰਸਾਨ ਮੱਧ ਵਰਗੀ ਕਿੱਤਿਆਂ ਦਾ ਹੀ ਅੰਗ ਬਣ ਰਹੇ ਹਨ। ਆਰੰਭ ਵਿੱਚ ਅਜਿਹਾ ਵਰਗ ਸੀ ਜਿਨ੍ਹਾਂ ਦਾ ਕਿੱਤਾ ਹੀ ਕਾਵਿ ਰਚਨਾ ਕਰਨਾ ਸੀ। ਮਰਾਸੀ, ਚਾਰਣ, ਭੱਟ ਇਸ ਵਰਗ ਦੇ ਕਵੀ ਸਨ ਤੇ ਇਹ ਮਾਲਕ ਵਰਗ ਦੀ ਪ੍ਰਤੀਨਿਧਤਾ ਹੀ ਕਰਦੇ ਸਨ। ਛਾਪੇਖਾਨੇ ਦੀ ਕਾਢ ਕਾਢ ਨਾਲ ਕਿਸੇ ਵਰਗ ਦੀ ਸਰਪ੍ਰਸਤੀ ਦੀ ਮੁਹਤਾਜੀ ਤੋਂ ਛੁਟਕਾਰਾ ਮਿਲਿਆ। ਛਾਪੇਖਾਨੇ ਨੇ ਜਿੱਥੇ ਸਾਹਿਤ ਨੂੰ ਵਧੇਰੇ ਵੰਨ ਸੁਵੰਨ ਵੰਨ ਸੁਵੰਨਤਾ ਤੇ ਸੁਲਭਤਾ ਪ੍ਰਦਾਨ ਕੀਤੀ, ਉੱਥੇ ਪਾਠਕ ਵਰਗ ਨੂੰ ਵੀ ਵਿਸਥਾਰਿਆ ਹੈ। ਇਹ ਵਰਗ ਸਮੂਹ ਨਹੀਂ, ਇਸ ਦਾ ਹਰ ਵਿਅਕਤੀ ਆਪਣੇ ਆਪ ਵਿੱਚ ਆਜ਼ਾਦ ਹੈ। ਪਾਠਕ ਸਮਾਜ ਦਾ ਵਰਗ ਹੋ ਕੇ ਵੀ ਸਮਾਜ ਵਰਗ ਤੋਂ ਵਿਭਿੰਨ ਤੇ ਵਿਲੱਖਣ ਹੈ। ਵਰਗ ਦੇ ਅਨੁਕੂਲ ਤੇ ਪ੍ਰਤੀਕ ਰਚਨਾ। ਟੈਲ ਸ਼ੈਲੀ, ਟਾਲਸਟਾਏ, ਕਾਰਲਾਇਲ ਆਦਿ ਲੇਖਕ ਨਿਮਨ ਵਰਗ ਦਾ ਪੱਖ ਪੂਰਦੇ ਰਹੇ ਤੇ ਹਿੰਦੀ ਰੀਤੀਕਾਲ ਦੇ ਅਨੇਕ ਨਿਮਨ ਵਰਗੀ ਕਵੀ ਰਾਜ ਦਰਬਾਰੀ ਕਾਵਿ ਦੀ ਰਚਨਾ ਕਰਦੇ ਰਹੇ।
ਜਾਨਸਨ ਵਰਗੇ ਅਜਿਹੇ ਧਨਹੀਣ ਲੇਖਕਾਂ ਦੇ ਉਦਾਹਰਣ ਵੀ ਮਿਲਦੇ ਹਨ, ਜੋ ਧਨੀ ਸਰਪ੍ਰਸਤਾਂ ਦੀ ਮਦਦ ਠੁਕਰਾ ਦਿੰਦੇ ਰਹੇ। ਮੱਧਕਾਲੀਨ ਭਾਰਤੀ ਸਾਹਿਤ ਦੀ ਰਚਨਾ ਨਿਮਨ, ਉੱਚ ਤੇ ਮੱਧ ਤਿੰਨ ਵਰਗਾਂ ਦੇ ਵਿਅਕਤੀ ਕਰਦੇ ਰਹੇ ਹਨ। ਕਬੀਰ, ਮੀਰਾ ਤੇ ਗੁਰੂ ਨਾਨਕ ਦੇਵ ਜੀ ਦੇ ਨਾਂ ਇਸ ਪ੍ਰਸੰਗ ਵਿੱਚ ਲਏ ਜਾ ਸਕਦੇ ਹਨ। ਐੜਾ, ਰਚਨਾ ਦਾ ਸਮਾਜਿਕ ਵਸਤੂ। ਕਿਸੇ ਸਮਾਜ ਦਾ ਜੀਵਨ ਪ੍ਰਵਾਹ ਸਾਹਿਤ ਨੂੰ ਕਿਸ ਪ੍ਰਕਾਰ ਪ੍ਰਭਾਵਿਤ ਕਰਦਾ ਹੈ, ਇਸ ਉੱਪਰ ਵਿਗਿਆਨਕ ਵਿਧੀ ਅਨੁਸਾਰ ਖੋਜ ਅਤੇ ਚਿੰਤਨ ਅਜੇ ਨਹੀਂ ਹੋਇਆ। ਸਮਾਜ ਵਿਦਵਾਨਾਂ, ਆਲੋਚਕਾਂ ਜਾਂ ਰਾਜਨੀਤਕ ਰਹਿਬਰਾਂ ਤੱਕ ਹੀ ਸੀਮਤ ਨਹੀਂ। ਜੇ ਸਾਹਿਤ ਅਤੇ ਸਮਾਜ ਦੋਹਾਂ ਦਾ ਵਿਆਪਕ ਚਿੱਤਰ ਸਾਹਮਣੇ ਰੱਖੀਏ ਤਾਂ ਪਤਾ ਲੱਗਦਾ ਹੈ ਕਿ ਸਮਾਜ ਦਾ ਬਹੁਤ ਵੱਡਾ ਅੰਸ਼ ਅਜਿਹਾ ਸਾਹਿਤ ਪੜ੍ਹਦਾ ਹੈ ਜੋ ਵਿਦਵਾਨਾਂ, ਆਲੋਚਕਾਂ ਤੇ ਰਹਿਬਰਾਂ ਦੇ ਧਿਆਨ ਦਾ ਕੇਂਦਰ ਕਦੇ ਨਹੀਂ ਬਣਦਾ। ਸਾਡੇ ਵਿਦਵਾਨਾਂ ਨੇ ਵੀ ਸੀਮਤ ਸਾਹਿਤ, ਸੀਮਤ ਸਮਾਜ ਤੇ ਸੀਮਤ ਦ੍ਰਿਸ਼ਟੀ ਨੂੰ ਪੂਰਨ ਸਾਹਿਤ, ਪੂਰਨ ਸਮਾਜ ਤੇ ਪੂਰਨ ਦ੍ਰਿਸ਼ਟੀ ਮੰਨ ਲਿਆ ਹੈ। ਇਸੇ ਲਈ ਅਸੀਂ ਤਅੱਸਬ ਤੇ ਸੱਚ ਵਿਚਕਾਰ ਨਿਖੇੜਾ ਕਰਨ ਤੋਂ ਅੱਜ ਤੀਕਰ ਉੱਕੇ ਹੋਏ ਹਾਂ। ਇਹ ਤਾਂ ਸੀ ਸਮਾਜ, ਲੇਖਕ, ਪਾਠਕ ਦੇ ਰਿਸ਼ਤੇ ਦੀ ਗੱਲ। ਹੁਣ ਸਾਹਿਤ ਵਿੱਚ ਪ੍ਰਤੀਬਿੰਬਤ ਸਮਾਜ ਅਤੇ ਸਮਾਜ ਭਾਵਨਾ ਬਾਰੇ ਕੁਝ ਕਹਿਣਾ ਉਚਿਤ ਹੈ। ਸਾਹਿਤ ਵੀ ਇੱਕ ਤਰ੍ਹਾਂ ਦਾ ਸੰਸਾਰ ਹੈ ਤੇ ਉਸ ਵਿੱਚ ਵੀ ਇੱਕ ਸਮਾਜ ਪ੍ਰਬੰਧ ਹੈ ਤੇ ਸਮਾਜ ਭਾਵਨਾ ਦਾ ਚਿੱਤਰ ਮਿਲ ਸਕਦਾ ਹੈ। ਸਾਹਿਤ ਦੇ ਇਤਿਹਾਸਕਾਰ ਸਾਹਿਤ ਕਿਰਤਾਂ ਨੂੰ ਇਤਿਹਾਸਿਕ ਦਸਤਾਵੇਜ਼ ਮੰਨ ਕੇ ਤੁਰਦੇ ਹਨ। ਜੇ ਪੁਰਾਣੇ ਸਾਹਿਤ ਦਾ ਸੂਖਮ ਅਧਿਐਨ ਕੀਤਾ ਜਾਵੇ ਤਾਂ ਉਸ ਵਿੱਚ ਤਤਕਾਲੀਨ ਸਮਾਜ ਦੀ ਰਹਿਣੀ-ਬਹਿਣੀ, ਪਹਿਨ-ਪੁਸ਼ਾਕ, ਵਿਚਾਰ-ਵਿਸ਼ਵਾਸ, ਰੀਤੀ-ਰਿਵਾਜ ਬਾਰੇ ਖਾਸ ਜਾਣਕਾਰੀ ਮਿਲ ਸਕਦੀ ਹੈ। ਪੁਰਾਤਨ ਭਾਰਤ ਦੇ ਇਤਿਹਾਸ ਲੇਖਕਾਂ ਨੇ ਪੁਰਾਤਨ ਸਾਹਿਤ ਦੀ ਸਹਾਇਤਾ ਨਾਲ ਹੀ ਤਤਕਾਲੀਨ ਸਮਾਜ ਦਾ ਚਿੱਤਰ ਉਸਾਰਿਆ ਹੈ। ਵਾਰ ਸਾਹਿਤ, ਗੁਰਬਾਣੀ, ਸੂਫੀ ਕਾਲ ਕਲਾਮ, ਕਿੱਸਾ ਸਾਹਿਤ ਦਾ ਅਧਿਐਨ ਇਤਿਹਾਸਿਕ ਦਸਤਾਵੇਜ਼ਾਂ ਵਾਂਗ ਕੀਤਾ ਜਾ ਸਕਦਾ ਹੈ। ਪਰ ਸਾਹਿਤਕਾਰੀ ਅਖਬਾਰ ਨਵੀਸੀ ਨਹੀਂ। ਸਾਹਿਤਕਾਰ ਦੀ ਨਿਵੇਕਲੀ ਸਿਰਜਣ ਵਿਧੀ ਉਦੇਸ਼ ਤੋਂ ਦ੍ਰਿਸ਼ਟੀ ਵੀ ਹੁੰਦੀ ਹੈ। ਉਹ ਵਿਸ਼ਾ ਪੇਸ਼ ਕਰਨ ਤੋਂ ਪਹਿਲਾਂ ਵਿਸ਼ਾ ਚੁਣਦਾ, ਤਿਆਗਦਾ ਤੇ ਸੋਧਦਾ ਵੀ ਹੈ। ਸਮਾਜ ਯਥਾਰਥ ਤੇ ਸਾਹਿਤ ਚਿੱਤਰ ਦਾ ਰਿਸ਼ਤਾ ਵੀ ਸੰਵਾਦੀ ਹੈ। ਸਾਹਿਤ ਦੀ ਸਮਾਜ ਸ਼ਾਸਤਰੀ ਵਿਆਖਿਆ ਕਰਨ ਤੋਂ ਬਾਅਦ ਖੋਜੀਆਂ ਦਾ ਮਤ ਕੁਝ ਇਸ ਪ੍ਰਕਾਰ ਹੈ ਕਿ ਸਾਹਿਤ ਕਿਰਤਾਂ ਵਿੱਚ ਸਮਾਜ ਸੰਰਚਨਾ ਦੀ ਪ੍ਰਮਾਣਿਕ ਪਕੜ ਵੀ ਉਸੇ ਖੋਜੀ ਨੂੰ ਹੁੰਦੀ ਹੈ ਜਿਸ ਨੇ ਪਹਿਲਾਂ ਸਮਾਜ ਸੰਰਚਨਾ ਦਾ ਅਧਿਐਨ ਸਾਹਿਤ ਬਾਰੇ ਖੇਤਰ ਵਿੱਚ ਕੀਤਾ ਹੋਵੇ। ਸਾਹਿਤ ਵਿੱਚ ਬਹੁਤ ਕੁਝ ਨਿਰੋਲ ਕਲਪਨਾ ਹੁੰਦਾ ਹੈ, ਉਸ ਵਿੱਚ ਯਥਾਰਥ ਦ੍ਰਿਸ਼ ਵੀ ਸਾਹਿਤਕਾਰ ਦੇ ਮਨੋਰਥ ਨਾਲ ਰੰਗਿਆ ਹੁੰਦਾ ਹੈ।
ਰਚਨਾ ਦਾ ਸਮਾਜਿਕ ਪ੍ਰਭਾਵ। ਆਖਰੀ ਨੁਕਤਾ ਹੈ, ਸਿਰਜਿਤ ਸਮਾਜ ਆਪਣੇ ਸਮੇਂ ਦੇ ਸਮਾਜਿਕ ਯਥਾਰਥ ਦਾ ਸਿੱਧਾ ਸਪਾਟ ਪ੍ਰਤੀਬਿੰਬ ਨਹੀਂ। ਵਸਤੂ ਅਤੇ ਸਿਰਜਣਾ ਦਾ ਆਪਸੀ ਸੰਬੰਧ ਗੁੰਝਲਦਾਰ ਹੈ। ਕੁਝ ਦਾਰਸ਼ਨਿਕਾਂ ਨੇ ਸਾਹਿਤ ਸਮਾਜ ਸੰਬੰਧ ਦੀਆਂ ਅਤੀ ਸਰਲ ਵਿਆਖਾਵਾਂ ਵਿਆਖਿਆਵਾਂ ਪੇਸ਼ ਕੀਤੀਆਂ ਹਨ। ਤੋਨ ਨੇ ਭੂਗੋਲਕ, ਜੀਵ ਵਿਗਿਆਨਕ ਤੇ ਸਮਾਜਿਕ ਤੱਤਾਂ ਦੇ ਮਿਸ਼ਰਤ ਮਿਸ਼ਰਣ ਰਾਹੀਂ ਸਾਹਿਤ ਦਾ ਨਿਸ਼ਚੈਕਾਰੀ ਸਿਧਾਂਤ ਸਥਿਰ ਕਰਨ ਦਾ ਯਤਨ ਕੀਤਾ ਹੈ। ਹੇਗੇਲ ਨੇ ਅਧਿਆਤਮ ਨੂੰ ਸਮੁੱਚੇ ਇਤਿਹਾਸਕ ਜੀਵਨ ਦਾ ਪਰਮ ਸਿਧਾਂਤ ਮੰਨਿਆ ਤੇ ਸਾਹਿਤਕ ਪਰਖ ਲਈ ਵੀ ਉਸੇ ਸਿਧਾਂਤ ਨੂੰ ਕਸਵੱਟੀ ਵਜੋਂ ਸਵੀਕਾਰਿਆ ਹੈ। ਸਾਡੇ ਆਪਣੇ ਜ਼ਮਾਨੇ ਵਿੱਚ ਮਾਰਕਸੀ ਵਿਦਵਾਨ ਸਾਹਿਤ ਦੀ ਵਿਆਖਿਆ ਉਤਪਾਦਨ ਵਿਧੀ ਦੇ ਧੁਰੇ ਦੁਆਲੇ ਕਰਦੇ ਹਨ। ਆਧੁਨਿਕ ਸਾਹਿਤ ਦਾ ਸੁਭਾਅ ਤਕਨੀਕੀ ਲੱਭਤਾਂ ਨਾਲ ਮਿਲਣ ਦਾ ਯਤਨ ਵੀ ਕਰਦਾ ਹੈ, ਪਰ ਕੁਝ ਐਸੇ ਸਮੇਂ ਵੀ ਵਰਤੇ ਨੇ ਜਦੋਂ ਤਕਨੀਕ ਨੇ ਵਿਸ਼ੇਸ਼ ਉੱਨਤੀ ਨਾ ਕੀਤੀ, ਪਰ ਸਾਹਿਤ ਸਿਰਜਣਾ ਵਿੱਚ ਬੁਨਿਆਦੀ ਪਰਿਵਰਤਨ ਹੋਏ। ਮਾਰਕਸ ਦੇ ਅਰਥਚਾਰੇ ਉੱਪਰ ਆਧਾਰਿਤ ਸਾਹਿਤ ਵਿਆਖਿਆ ਦੀ ਸੀਮਾ ਵੀ ਸਵੀਕਾਰ ਕੀਤੀ ਹੈ ਲੇਖਕ ਨੇ। ਉਸ ਦਾ ਕਥਨ ਹੈ ਕਿ ਕਲਾ ਦੇ ਉੱਚਤਮ ਵਿਕਾਸ ਦੇ ਕੁਝ ਅਜੇ ਯੁੱਗ ਅਜਿਹੇ ਵੀ ਹਨ ਜਿਨ੍ਹਾਂ ਦਾ ਸਮਾਜ ਦੀ ਵਿਆਪਕ ਉੱਨਤੀ ਨਾਲ ਸਿੱਧਾ ਸੰਬੰਧ ਨਹੀਂ। ਉਸ ਦਾ ਪਦਾਰਥਕ ਆਧਾਰ ਅਤੇ ਸਮਾਜ ਪ੍ਰਬੰਧ ਦੇ ਢਾਂਚੇ ਨਾਲ ਵੀ ਵਿਸ਼ੇਸ਼ ਸੰਬੰਧ ਨਹੀਂ। ਏਂਗਲਜ਼ ਨੇ ਵੀ ਸਵੀਕਾਰਿਆ ਹੈ ਕਿ ਉਸ ਨੇ ਤੇ ਮਾਰਕਸ ਨੇ ਆਰਥਿਕ ਤੱਤ ਉੱਪਰ ਲੋੜ ਤੋਂ ਵਧੀਕ ਜ਼ੋਰ ਦਿੱਤਾ ਹੈ ਤੇ ਵਿਚਾਰਾਂ ਦੇ ਵਿਕਾਸ ਤੇ ਰੂਪਕ ਪੱਖ ਨਾਲ ਘੋਲ ਵਰਤੀ ਹੈ। ਸਾਹਿਤ ਸ਼ਾਸਤਰ ਨੇ ਵਸਤੂ ਅਤੇ ਰੂਪ ਦੀ ਦਵੈਤ ਰੱਦ ਕਰ ਦਿੱਤੀ ਹੈ। ਹੁਣ ਰੂਪ ਅਤੇ ਵਸਤੂ ਇੱਕ ਦੂਜੇ ਵਿੱਚ ਸਮਾਏ ਮੰਨੇ ਜਾਂਦੇ ਹਨ। ਜਿੰਨੀ ਦੇਰ ਤੱਕ ਰੂਪਾਂ ਦਾ ਸਮਾਜਿਕ ਆਧਾਰ ਦਾ ਪੱਕਾ ਨਿਰਣਾ ਨਾ ਹੋ ਜਾਵੇ, ਸਮਾਜ ਸਥਿਤੀ ਨੂੰ ਸਾਹਿਤ ਸਿਰਜਣਾ ਦਾ ਅੰਦਰਲਾ ਤੱਤ ਨਹੀਂ ਮੰਨਿਆ ਜਾ ਸਕਦਾ ਤੇ ਨਾ ਹੀ ਸਮਾਜਿਕਤਾ ਨੂੰ ਕਲਾਤਮਿਕ ਮੁੱਲ ਦਾ ਅੰਗ ਸਵੀਕਾਰਿਆ ਜਾ ਸਕਦਾ ਹੈ। ਸਾਹਿਤ ਵਿੱਚ ਪੇਸ਼ ਸਮਾਜਿਕ ਮੁੱਲ ਤੇ ਉਸ ਦੇ ਕਲਾਤਮਿਕ ਮੁੱਲ ਇਹ ਆਪਸ ਦੇ ਵਿੱਚ ਸੰਬੰਧਿਤ ਨੇ। ਇੱਕ ਰਚਨਾ ਆਪਣਾ ਸਮਾਜਿਕ ਤੇ ਕਲਾਤਮਿਕ ਮੁੱਲ ਦੋਹਾਂ ਦਾ ਇੱਕੋ ਵੇਲੇ ਅਨੁਭਵ ਕਰਾ ਸਕਦੀ ਹੈ। ਸਮਾਜਿਕ ਮੁੱਲ ਕਲਾਤਮਿਕ ਮੁੱਲ ਨੂੰ ਵਧੇਰੇ ਗਹਿਰਾਈ ਦਿੰਦਾ ਹੈ, ਪਰ ਕੁਝ ਰਚਨਾਵਾਂ ਸਮਾਜਿਕ ਮੁੱਲ ਵੱਲ ਧਿਆਨ ਹੀ ਨਹੀਂ ਦਿੰਦੀਆਂ। ਅਜਿਹੀਆਂ ਰਚਨਾਵਾਂ ਦੀ ਪਰਖ ਲਈ ਕੋਈ ਸਮਾਜ ਸਿਧਾਂਤ ਕੰਮ ਨਹੀਂ ਆਉਂਦਾ। ਇਹ ਤਾਂ ਹੈ ਹੀ ਸਮਾਜ ਸਿਧਾਂਤ ਰਾਹੀਂ ਸਾਹਿਤ ਪਰਖਣ ਦੀ ਸੀਮਾ।
ਸਾਹਿਤ ਰਾਹੀਂ ਸਮਾਜ ਸਥਿਤੀ ਦਾ ਗਿਆਨ ਪ੍ਰਾਪਤ ਕਰਨ ਦਾ ਯਤਨ ਤਾਂ ਅਸਲੋਂ ਹੀ ਨਿਰਾਰਥਕ ਹੈ। ਸਮਾਜ ਤੱਥ ਸਾਹਿਤ ਜੁਗਤਾਂ ਰਾਹੀਂ ਪੇਸ਼ ਹੋ ਕੇ ਆਪਣੀ ਪੂਰਬ ਸਾਰਥਕਤਾ ਗੁਆ ਬੈਠਦਾ ਹੈ। ਨਿਸ਼ਕਰਸ਼ ਦੇ ਰੂਪ ਵਿੱਚ ਆਖ ਸਕਦੇ ਹਾਂ ਕਿ ਸਾਹਿਤ ਅਤੇ ਸਮਾਜ ਦੇ ਆਪੋ ਆਪਣੇ ਸੁਭਾਅ ਤੇ ਨੇਮ ਹਨ, ਇੱਕ ਦੂਜੇ ਦਾ ਬਦਲ ਨਹੀਂ। ਸਾਹਿਤ ਦਾ ਅਧਿਐਨ ਸਾਹਿਤ ਸ਼ਾਸਤਰ ਰਾਹੀਂ ਹੀ ਸਾਰਥਕ ਹੈ, ਸਮਾਜ ਸ਼ਾਸਤਰ ਰਾਹੀਂ ਨਹੀਂ। ਇਹ ਡਾਕਟਰ ਹਰਭਜਨ ਸਿੰਘ ਦਾ ਨਿਸ਼ਕਰਸ਼ ਹੈ। ਧੰਨਵਾਦ।